ਪਹਿਲਾਂ ਤੇ ਤੁਹਾਡਾ ਸਾਰਿਆਂ ਦਾ, gurdaspur ਦੇ ਮੀਡੀਆ ਕਰਮੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਸਮਾਂ ਕੱਢ ਕੇ ਆਏ ਹੋ। ਅਸੀਂ ਅੱਜ ਆਪਣੇ ਅਫਸਰਾਂ ਦੇ ਨਾਲ, ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਜਿਹੜਾ, ਕਿਉਂਕਿ ਐਜ ਏ ਕੈਬਨਿਟ ਮਿਨਿਸਟਰ ਮੇਰੀ ਡਿਊਟੀ ਆ gurdaspur ਪਠਾਨਕੋਟ ਮੈਂ ਇੰਚਾਰਜ ਹਾਂ। ਤੇ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ, ਫਿਰ ਜਲੰਧਰ ਦੀ ਆ ਗਈ, ਉਦੋਂ ਬਿਜੀ ਰਹੇ, ਮੀਟਿੰਗ ਨਹੀਂ ਹੋਈ ਚਾਰ ਪੰਜ ਮਹੀਨੇ ਤੋਂ। ਤੇ ਅੱਜ ਮੀਟਿੰਗ ਕਰਕੇ ਪੂਰੇ ਜ਼ਿਲ੍ਹੇ ਦਾ ਵਿਕਾਸ ਜਿਹੜਾ, ਸ਼ਹਿਰਾਂ ਦਾ, ਪਿੰਡਾਂ ਦਾ, ਜੋ ਜੋ ਸਮੱਸਿਆਵਾਂ ਹੈ, ਉਹ ਡਿਸਕਸ ਕੀਤੀਆਂ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਹੁਕਮ ਨੇ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਹੋਣੀ ਚਾਹੀਦੀ ਔਰ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰ ਰਹੀ। ਤੁਸੀਂ ਦੇਖਿਆ ਹੀ ਆ, ਕੱਲ੍ਹ ਪਰਸੋਂ ਸੀਐਮ ਸਾਹਿਬ ਦੀਨਾਨਗਰ ਆ ਕੇ ਉਦਘਾਟਨ ਕਰਕੇ ਗਏ ਪੁਲ ਦਾ। ਹਰ ਪਾਸੇ ਮਤਲਬ ਰੋਜ਼ ਐਵਰੀ ਡੇ ਚੱਲਦਾ। ਸੋ ਉਹਦੇ ਸਬੰਧ ਦੇ ਵਿੱਚ ਅਸੀਂ ਮਤਲਬ ਰਿਪੋਰਟ ਲਈ ਆ ਔਰ ਅਫਸਰਾਂ ਦੀਆਂ ਕੁਝ ਡਿਊਟੀਆਂ ਵੀ ਲਾਈਆਂ। ਕੁਝ ਥਾਵਾਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ, ਕੁਝ ਥਾਵਾਂ ਤੇ ਜੇ ਕਮੀਆਂ ਨੇ। ਔਰ ਮੈਨੂੰ ਲੱਗਦਾ ਕਿ ਆਹ ਮਹੀਨਾ ਜਿਹੜਾ ਇਹ ਬਰਸਾਤ ਦਾ ਮਹੀਨਾ ਹੁੰਦਾ, ਥੋੜਾ ਜਿਹਾ ਕੰਮ ਕਰਨ ਚ ਔਖ ਹੋਊਗੀ, ਪਰ ਅਸੀਂ ਕੰਮ ਨਹੀਂ ਬੰਦ ਕਰਾਂਗੇ। ਆਪਣਾ ਕੰਮ ਜਿਹੜਾ ਉਹ ਚਾਲੂ ਰਹੂਗਾ ਔਰ ਕੰਮ ਨੂੰ ਵਧੀਆ ਕਰਕੇ gurdaspur ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ ਉਹਨਾਂ ਨੂੰ ਮਤਲਬ ਜਿਹੜਾ ਜਵਾਬਦੇਹੀ ਆ ਸਾਡੀ, ਉਹਨਾਂ ਨੇ ਸਾਨੂੰ ਚੁਣਿਆ ਹੈ, ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਾਈ ਹੈ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਹਾਂ, ਉਹ ਅਸੀਂ ਦੇਣ ਲਈ ਬਿਲਕੁਲ ਉਹ ਤੈਅ ਕੀਤਾ।
ਕਈ ਹਲਕਿਆਂ 'ਚ ਸ਼ਿਕਾਇਤਾਂ ਕੀਤੀਆਂ ਵੀ ਅਧਿਕਾਰੀ ਫੋਨ ਨਹੀਂ ਚੁੱਕਦੇ ਉਹਨਾਂ ਦੇ ਖਾਸ ਕਰਕੇ ਕਈ।
ਕੋਈ ਗੱਲ, ਉਹ ਕਹਿ ਦਿੱਤਾ ਅਧਿਕਾਰੀਆਂ ਨੂੰ, ਕਹਿ ਵੀ ਦਿੱਤਾ ਔਰ ਉਹਨੂੰ ਸਮਝਾਇਆ ਵੀ ਇਹ ਬੜੀ ਗਲਤ ਗੱਲ ਹੈ। ਸਾਡੇ ਐਮਐਲਏ ਸਾਹਿਬਾਨਾਂ ਦਾ, ਸਾਡੇ ਹਲਕਾ ਇੰਚਾਰਜਾਂ ਦਾ, ਸਾਡੇ ਬਲਾਕ ਪ੍ਰਧਾਨਾਂ ਦਾ, ਪਾਰਟੀ ਦੇ ਸਾਡੇ ਆਗੂਆਂ ਦਾ, ਸਭ ਦਾ ਜਿਹੜਾ ਦਫਤਰਾਂ ਦੇ ਵਿੱਚ ਮਾਨ ਸਤਿਕਾਰ ਜਿਹੜਾ ਹੋਣਾ ਚਾਹੀਦਾ
ਸਰ ਜੀ, ਕਲਾਨੌਰ ਦੇ ਵਿੱਚ ਇੱਕ ਗਊਸ਼ਾਲਾ ਦਾ ਸਾਨੂੰ ਮੁੱਦਾ ਉੱਠਿਆ ਗਊਆਂ ਮਰਦੀਆਂ ਪਈਆਂ ਸਰ, ਗਊਆਂ ਬਹੁਤ
ਹੈ।
ਗਊਸ਼ਾਲਾ ਜਿਹੜੀ ਆਈ ਹੈ ਨਾ ਕਲਾਨੌਰ ਦੇ ਵਿੱਚ, ਉੱਥੇ ਗਊਆਂ ਮਰਦੀਆਂ ਪਈਆਂ, ਕੋਈ ਚਾਰੇ ਦਾ ਪ੍ਰਬੰਧ ਨਹੀਂ ਹੈਗਾ ਜੀ।
ਸਰਕਾਰੀ।
ਸਮਾਜ ਸੇਵੀ ਬੰਦੇ ਨੇ ਆਪ ਕਰਕੇ ਉਹਦਾ ਵਿਰੋਧ ਕੀਤਾ ਜੀ।
ਕਿਉਂ ਨਹੀਂ ਹੈ?
ਸਰ, ਉੱਤੇ ਨਾ ਅਕਾਊਂਟ ਟ੍ਰਾਂਸਫਰ ਕਰਨ ਵਾਲਾ, ਉਹ ਆਪਾਂ ਲਾਸਟ ਲਿਖ ਦਿੱਤੀ, ਅਕਾਊਂਟ ਟ੍ਰਾਂਸਫਰ ਹੋ ਗਿਆ, ਅੱਜ ਤੋਂ ਬਿਲਸ ਕਲੀਅਰ ਹੋ ਜਾਣਗੇ।
ਨਹੀਂ ਨਹੀਂ, ਉਹ ਕਰਵਾ ਦਿੰਦੇ ਕੋਈ, ਮੈਨੂੰ ਤੁਸੀਂ ਦੱਸਿਆ ਕਰਵਾ ਦਿੰਦੇ, ਮੈਂ ਕਰਵਾ ਕੇ ਕਰਵਾ।
ਸਰ, ਕਿਹੜੀ ਯੂਕਰੇਨ ਯੂਕਰੇਨ 'ਚ ਜਿਹੜੇ ਮੁੰਡੇ ਫਸੇ ਹੋਏ, ਤੁਸੀਂ ਮੁੱਦਾ ਚੁੱਕਿਆ ਵੀ ਹੈਗਾ ਸੀਗਾ, ਲੇਕਿਨ ਅਜੇ ਤੱਕ ਉਹ ਬੱਚੇ ਵਾਪਸ ਨਹੀਂ ਆ ਪਾਏ, ਕੀ ਕਾਰਨ ਇਹਦਾ?
ਹਾਂਜੀ। ਨਹੀਂ ਨਹੀਂ, ਉਹਦਾ ਇੱਕ ਟੈਕਨੀਕਲ ਕਾਰਨ ਹੈ ਜੋ ਮੈਨੂੰ ਉੱਥੋਂ ਫੀਡਬੈਕ ਆਈ ਹੈ। ਪਰਸੋਂ ਚੌਥ ਸਾਡੀ ਗੱਲ ਹੋਈ ਆ ਰਸ਼ੀਆ ਦੇ ਵਿੱਚ, ਇੱਕ ਹੋਰ ਵੀ ਬੱਚੇ ਦਾ ਅਸੀਂ ਕੀਤਾ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਆ ਉਹਨਾਂ ਨੂੰ ਪਤਾ ਨਹੀਂ ਗਾ, ਉਹਨਾਂ ਨੂੰ ਹੁੰਦਾ ਕਿ ਸ਼ਾਇਦ ਅਸੀਂ ਭਰਤੀ ਹੋ ਗਏ ਤੇ ਸਾਨੂੰ ਇੱਥੋਂ ਦੇ ਕੋਈ ਕਾਗਜ਼ ਮਿਲ ਜਾਣਗੇ। ਉਹ ਜਿਹੜਾ ਉਹਨਾਂ ਨੇ ਖੁਦ ਐਗਰੀਮੈਂਟ ਕੀਤਾ ਨਾ ਉੱਥੋਂ ਦੀਆਂ ਸਰਕਾਰਾਂ ਨਾਲ, ਉਹ ਇੱਕ ਰਾਹ ਦੇ ਵਿੱਚ ਪ੍ਰੋਬਲਮ ਹੈ।
ਪਰ ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਮਹੀਨੇ, ਆਪਣੇ ਐਸੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਵੀ ਗਏ, ਉਹ ਵੀ ਮਾਮਲਾ ਉਠਾ ਕੇ ਆਏ। ਅਸੀਂ ਪੂਰਾ ਲੱਗੇ ਹਾਂ, ਹਿੰਦੁਸਤਾਨ ਦੀ ਸਰਕਾਰ ਵੀ ਲੱਗੀ ਹੈ, ਅਸੀਂ ਵੀ ਲੱਗੇ ਹਾਂ, ਤੇ ਮੇਰਾ ਖਿਆਲ ਜਲਦੀ ਮਾਮਲਾ ਹੱਲ ਹੋ ਜਾਊਗਾ। ਕੋਈ
ਚਰਨਜੀਤ ਚੰਨੀ ਅੰਮ੍ਰਿਤਪਾਲ ਦੇ ਹੱਕ 'ਚ ਬੜਾ ਬਿਆਨਬਾਜ਼ੀ ਕਰਦੇ ਪਏ ਨੇ ਤੁਹਾਡੇ।
ਕਿਹਦਾ ਜੀ?
ਚਰਨਜੀਤ ਚੰਨੀ ਹੋਰੀ ਅੰਮ੍ਰਿਤਪਾਲ ਹੋਣਾਂ ਹੱਕ 'ਚ ਬੜੀ ਬਿਆਨਬਾਜ਼ੀ ਕਰਦੇ।
ਚਲੋ ਉਹਨਾਂ ਨੂੰ ਅਧਿਕਾਰ ਆ, ਜੋ ਮਰਜ਼ੀ ਬੋਲਣ, ਸਮਝੇ ਕਿ ਨਹੀਂ ਗੱਲ? ਉਹ ਤਾਂ ਕਾਂਗਰਸ ਪਹਿਲਾਂ ਤੈਅ ਕਰੇ ਕਿ ਇੱਕ ਬੰਦਾ ਕੁਛ ਕਹਿ ਰਿਹਾ, ਦੂਜਾ ਕੁਛ ਕਹਿ ਰਿਹਾ, ਤੀਜਾ ਕੁਛ ਕਹਿ ਰਿਹਾ, ਚੌਥਾ ਕੁਛ ਕਹਿ ਰਿਹਾ। ਜਿੰਨੇ ਕਾਂਗਰਸ ਦੇ ਮੁੱਖ ਮੰਤਰੀ ਦੇ ਦਾਅਵੇਦਾਰ ਨੇ ਪੰਜਾਬ 'ਚ, ਉਹਨਾਂ ਸਭ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਪੜ੍ਹ ਲਓ। ਸੋ ਇਸ ਕਰਕੇ ਬਹੁਤਾ ਉਹਨੂੰ ਸੀਰੀਅਸ ਲੈਣ ਦੀ ਲੋੜ ਨਹੀਂ। ਠੀਕ ਹੈ, ਹਾਂ।